ਆਪ ਦੀ ਜਿੱਤ ਵੱਡੀ ਜਿੱਤ ਹੈ। ਦਿੱਲੀ ਵਾਲੇ ਜਿਹੜੇ ਨੇ ਉਹ ਰਾਜ ਕਰ ਰਹੇ ਨੇ ਪੰਜਾਬ ਤੇ, ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਇਹ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ ਚੱਲਦੇ ਨੇ।
ਹੂੰ ਹੂੰ
ਇਹ ਸਰਕਾਰ ਰੁਜ਼ਗਾਰ ਨਹੀਂ ਦੇ ਰਹੀ, ਬੇਰੁਜ਼ਗਾਰਾਂ ਦਾ ਬਹੁਤ ਧੱਕਾ ਹੋ ਰਿਹਾ। ਭਗਵੰਤ ਸਿੰਘ ਮਾਨ ਦਾ ਜਿੱਤਣਾ ਬਹੁਤ ਵੱਡੀ ਗੱਲ ਹੈ। ਇਹ ਕਿਹਾ ਜਾ ਸਕਦਾ ਵੀ ਭਗਵੰਤ ਸਿੰਘ ਮਾਨ ਦੇ ਹੱਥ ਹੋਰ ਮਜ਼ਬੂਤ ਹੋਏ ਨੇ।
ਹੂੰ ਹੂੰ
ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਸੀ, ਪਰ ਸਾਲ 2017 ਤੋਂ ਲੈ ਕੇ ਅੱਜ ਤੱਕ ਇਹ ਹਰੇਕ ਚੋਣ ਹਾਰਦਾ ਰਿਹਾ।
ਹਾਂਜੀ।
ਹਾਰਿਆ ਅੱਜ ਵੀ ਅਕਾਲੀ ਦਲ, ਪਰ ਅੱਜ ਅਕਾਲੀ ਦਲ ਫਾਈਟ ਦੇ ਕੇ ਹਾਰਿਆ।
ਤਰਨਤਾਰਨ ਚੋਣ ਚ ਕੌਣ ਬਣਿਆ ਹੀਰੋ ਤੇ ਕੌਣ ਬਣਿਆ ਜ਼ੀਰੋ, ਅੱਜ ਇਸ ਮੁੱਦੇ ਤੇ ਆਪਾਂ ਚਰਚਾ ਕਰਾਂਗੇ। ਸਾਡੇ ਨਾਲ ਨੇ ਸਾਡੇ ਪੋਲੀਟੀਕਲ ਐਡੀਟਰ ਤਰਲੋਚਨ ਜੀ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਆਪ ਦੀ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ?
ਆਪ ਦੀ ਜਿੱਤ ਵੱਡੀ ਜਿੱਤ ਹੈ। ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਉੱਪਰ ਵਿਰੋਧੀ ਧਿਰਾਂ ਅਟੈਕ ਕਰ ਰਹੀਆਂ ਸੀ ਕਈ ਤਰ੍ਹਾਂ ਦੇ, ਇੱਕ ਵੱਡਾ ਅਟੈਕ ਇਹ ਸੀ ਵੀ ਦਿੱਲੀ ਵਾਲੇ ਜਿਹੜੇ ਨੇ ਉਹ ਰਾਜ ਕਰ ਰਹੇ ਨੇ ਪੰਜਾਬ ਤੇ, ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਇਹ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ ਚੱਲਦੇ ਨੇ।
ਹੂੰ ਹੂੰ
ਹੋਰ ਕਈ ਤਰ੍ਹਾਂ ਦੇ ਦੋਸ਼ ਸੀ। ਇਸ ਸਰਕਾਰ ਨੇ ਕਰਜ਼ੇ 'ਚ ਡੋਬਤਾ ਪੰਜਾਬ ਨੂੰ, ਇਹ ਸਰਕਾਰ ਲਾਅ ਐਂਡ ਆਰਡਰ ਦੇ ਮਾਮਲੇ 'ਚ ਫੇਲ ਹੋ ਗਈ ਹੈ, ਇਹ ਸਰਕਾਰ ਡਰੱਗ ਦੇ ਮਾਮਲੇ 'ਚ ਡਰਾਮੇਬਾਜ਼ੀ ਕਰ ਰਹੀ ਹੈ, ਇਹ ਸਰਕਾਰ ਰੁਜ਼ਗਾਰ ਨਹੀਂ ਦੇ ਰਹੀ, ਬੇਰੁਜ਼ਗਾਰਾਂ ਦਾ ਬਹੁਤ ਧੱਕਾ ਹੋ ਰਿਹਾ।
ਹੂੰ
ਕਈ ਤਰ੍ਹਾਂ ਦੇ ਦੋਸ਼ ਸੀ, ਪਰ ਇਹਨਾਂ ਸਾਰਿਆਂ ਦੇ ਵਿੱਚ ਖਾਸ ਕਰਕੇ ਭਗਵੰਤ ਸਿੰਘ ਮਾਨ ਦਾ ਜਿੱਤਣਾ ਬਹੁਤ ਵੱਡੀ ਗੱਲ ਹੈ। ਇਹ ਕਿਹਾ ਜਾ ਸਕਦਾ ਵੀ ਭਗਵੰਤ ਸਿੰਘ ਮਾਨ ਦੇ ਹੱਥ ਹੋਰ ਮਜ਼ਬੂਤ ਹੋਏ ਨੇ, ਔਰ ਖਾਸ ਕਰਕੇ ਜਿਹੜੇ 14-15 ਮਹੀਨੇ ਸਰਕਾਰ ਦੇ ਰਹਿੰਦੇ ਨੇ, ਇਹਦੇ 'ਚ ਭਗਵੰਤ ਸਿੰਘ ਮਾਨ ਹੋਰ ਮਜ਼ਬੂਤ ਹੋ ਕੇ ਨਿੱਤਰਿਆ।
ਹੂੰ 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 ਹੂੰ
ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਅੱਜ ਭੰਗੜੇ ਪਾ ਰਹੀ ਹੈ, ਢੋਲ ਵਜਾ ਰਹੀ ਹੈ, ਸਭ ਕੁਝ ਕਰ ਰਹੀ ਹੈ। ਪਰ ਵੱਡੀ ਗੱਲ ਇਹ ਹੈ ਵੀ ਇਸ ਸਰਕਾਰ ਨੂੰ ਜਿਹੜੀਆਂ ਵੋਟਾਂ ਪਈਆਂ ਨੇ ਉਹਦੇ ਅੰਕੜਿਆਂ ਦਾ ਐਨਾਲਿਸਿਸ ਵੀ ਕਰਨਾ ਪੈਣਾ, ਕਿਉਂਕਿ ਜੇ ਆਪਾਂ ਪੰਜ ਪਾਰਟੀਆਂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਸਮੇਤ ਕਾਂਗਰਸ, ਅਕਾਲੀ ਦਲ, ਬੀਜੇਪੀ ਤੇ ਜਿਹੜਾ ਪੰਥਕ ਧਿਰ ਤੋਂ ਮਨਦੀਪ ਸਿੰਘ ਸੀ, ਇਹਨਾਂ ਪੰਜ ਪਾਰਟੀਆਂ ਦੇ ਉਮੀਦਵਾਰਾਂ ਨੂੰ ਕੁੱਲ 1,14,000 ਤੇ 144 ਵੋਟਾਂ ਪਈਆਂ ਨੇ।
ਹੂੰ
ਔਰ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦਾ ਜਿਹੜਾ ਉਹ 12,091 ਵੋਟਾਂ ਨਾਲ ਜਿੱਤਿਆ। ਦੂਸਰੇ ਨੰਬਰ ਤੇ ਇਹ ਬੀਬੀ ਅਕਾਲੀ ਦਲ ਦੀ ਸੁਖਵਿੰਦਰ ਕੌਰ ਰੰਧਾਵਾ, ਜਿਹਨੂੰ 30,558 ਵੋਟਾਂ ਪਈਆਂ। ਪਰ ਜੇ ਕੁੱਲ ਵੋਟਾਂ ਦੀ ਗੱਲ ਕਰੀਏ ਤੇ 1,14,144 ਵੋਟਾਂ ਵਿੱਚੋਂ 71,495 ਵੋਟਾਂ ਵਿਰੋਧੀ ਧਿਰਾਂ ਨੂੰ ਪਈਆਂ ਨੇ, ਕਾਂਗਰਸ, ਅਕਾਲੀ ਦਲ, ਬੀਜੇਪੀ ਤੇ ਪੰਥਕ ਦਾ ਜਿਹੜਾ ਉਮੀਦਵਾਰ ਸੀ।
ਹੂੰ ਹੂੰ
ਔਰ ਹਰਮੀਤ ਸਿੰਘ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਈਆਂ ਨੇ 42,649 ਵੋਟਾਂ। ਭਾਵ ਵਿਰੋਧੀਆਂ ਨੂੰ ਜਿਹੜੀਆਂ ਕੁੱਲ ਵੋਟਾਂ ਪਈਆਂ ਉਹਦੇ ਤੋਂ 28,846 ਵੋਟਾਂ ਘੱਟ ਪਈਆਂ ਨੇ। ਔਰ ਜੇ ਇਸ ਤੋਂ ਵੀ ਅੱਗੇ ਜਾਈਏ, ਰੇਸ਼ੋ ਦੀ ਗੱਲ ਕਰੀਏ ਤੇ 1,14,144 ਕੁੱਲ ਵੋਟਾਂ ਵਿੱਚੋਂ 37% ਆਮ ਆਦਮੀ ਪਾਰਟੀ ਨੂੰ ਤੇ 63% ਪਈਆਂ ਨੇ ਵਿਰੋਧੀ ਧਿਰਾਂ ਸਾਰੀਆਂ ਨੂੰ।
ਹੂੰ
ਸੋ ਜੇ ਇਹ ਐਨਾਲਿਸਿਸ ਕੀਤਾ ਜਾਵੇ ਤਾਂ ਫਿਰ ਪੰਜਾਬ ਸਰਕਾਰ ਨੂੰ ਸੋਚਣ ਦੀ ਵੀ ਲੋੜ ਹੈ ਵੀ 63% ਜਿਹੜੇ ਨੇ ਲੋਕ ਉਹ ਆਮ ਆਦਮੀ ਪਾਰਟੀ ਦੇ ਵਿਰੁੱਧ ਕਿਉਂ ਭੁਗਤੇ ਨੇ। ਜੇ ਐਨਾਲਿਸਿਸ ਸਹੀ ਢੰਗ ਨਾਲ ਪਾਰਟੀ ਕਰੇ, ਅਗਲੇ 14-15 ਮਹੀਨਿਆਂ 'ਚ ਵਧੀਆ ਢੰਗ ਨਾਲ ਚੱਲੇ, ਕਿਉਂਕਿ ਤਰਨਤਾਰਨ 'ਚ ਇੱਕ ਪਾਸੇ ਤੇ ਸ਼ੋਰ ਸੀ ਚੋਣ ਪ੍ਰਚਾਰ ਕਰਨ ਵਾਲੀਆਂ ਵਿਰੋਧੀ ਜਿਹੜੀਆਂ ਸਾਰੀਆਂ ਪਾਰਟੀਆਂ ਸੀ, ਤੇ ਇੱਕ ਪਾਸੇ ਮੁਲਾਜ਼ਮਾਂ ਨੇ ਉੱਥੇ ਪੱਕੇ ਮੋਰਚੇ ਲਾਏ ਸੀ, ਧਰਨੇ, ਪ੍ਰੋਟੈਸਟ, ਰੋਡ ਸ਼ੋਅ ਕੀਤੇ ਜਾ ਰਹੇ ਸੀ ਵੀ ਪੰਜਾਬ ਸਰਕਾਰ ਨੇ ਸਾਡੇ ਨਾਲ ਜਿਹੜੇ ਕੀਤੇ ਵਾਅਦੇ ਨੇ ਉਹ ਪੂਰੇ ਨਹੀਂ ਕੀਤੇ।
ਹੂੰ ਹੂੰ ਹੂੰ
ਸੋ ਇਹ ਵੋਟਾਂ ਦਾ ਐਨਾਲਿਸਿਸ ਇੱਕ ਸੇਧ ਵੀ ਦਿੰਦਾ ਹੈ, ਜੇ ਸਰਕਾਰ ਸੇਧ ਲਵੇ ਵੀ ਇਹ 63% ਲੋਕ ਕਿਹੜੇ ਨਾਰਾਜ਼ ਨੇ ਆਮ ਆਦਮੀ ਪਾਰਟੀ ਤੋਂ। ਲੱਗਦਾ ਜੇ ਇਹ ਸੇਧ ਲੈ ਕੇ ਚੱਲੇ ਤੇ ਆਉਣ ਵਾਲੇ ਸਮੇਂ 'ਚ ਸਰਕਾਰ ਆਪਣਾ ਗਰਾਊਂਡ ਵਰਕ ਹੋਰ ਚੰਗਾ ਕਰ ਸਕਦੀ ਹੈ।
ਬਿਲਕੁਲ ਸਰ, ਅਕਾਲੀਆਂ ਨੂੰ ਵੀ ਹੁੰਗਾਰਾ ਮਿਲਿਆ ਸਰ ਇਸ ਵਾਰੀ, ਉਹਦੇ 'ਚ ਕੀ ਕਹਿਣਾ ਚਾਹੋਗੇ?
ਦੇਖੋ, ਇਸ ਤਰਨਤਾਰਨ ਦੇ ਇਲੈਕਸ਼ਨ ਦਾ ਜੇ ਸਿਆਸੀ ਤੌਰ ਤੇ ਐਨਾਲਿਸਿਸ ਕੀਤਾ ਜਾਵੇ ਤੇ ਸਭ ਤੋਂ ਵੱਡਾ ਇਸ਼ੂ ਇਹ ਹੈ ਵੀ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਸੀ, ਪਰ ਸਾਲ 2017 ਤੋਂ ਲੈ ਕੇ ਅੱਜ ਤੱਕ ਇਹ ਹਰੇਕ ਚੋਣ ਹਾਰਦਾ ਰਿਹਾ।
ਹੂੰ ਹਾਂਜੀ, ਬਿਲਕੁਲ।
ਹਾਰਿਆ ਅੱਜ ਵੀ ਅਕਾਲੀ ਦਲ, ਪਰ ਅੱਜ ਅਕਾਲੀ ਦਲ ਫਾਈਟ ਦੇ ਕੇ ਹਾਰਿਆ, ਦੂਸਰੇ ਨੰਬਰ ਤੇ ਰਿਹਾ।
ਹੂੰ
ਤੇ ਇਹ ਗੱਲ ਕਹੀ ਜਾ ਸਕਦੀ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿਰੋਧ ਵਿੱਚ ਪੰਥਕ ਧਿਰਾਂ ਵੱਲੋਂ ਸਾਂਝਾ ਉਮੀਦਵਾਰ ਖੜਾ ਕੀਤਾ ਸੀ ਇੱਕ, ਔਰ ਬਹੁਤ ਵੱਡੀ ਚੁਣੌਤੀ ਸੀ, ਪਰ ਅਕਾਲੀ ਦਲ ਵੱਲੋਂ ਦੂਸਰੀ ਪੋਜੀਸ਼ਨ ਤੇ ਆਉਣਾ, ਹਾਰਨਾ ਵੱਖਰੀ ਗੱਲ ਹੈ, ਪਰ ਵੱਡੀ ਫਾਈਟ ਦੇਣਾ, ਉਹਦੇ ਤੋਂ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਸੌਖਾ ਕਹਿ ਸਕਦੇ ਰਾਹਤ ਭਰਿਆ ਸਾਹ ਮਿਲਿਆ।
ਹੂੰ
ਔਰ ਸੁਖਬੀਰ ਬਾਦਲ ਹੁਣ ਇਹ ਗੱਲ ਕਹਿ ਸਕਦਾ ਵੀ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਤੋਂ ਟੁੱਟੇ ਸੀ ਅੱਜ ਉਹਦੇ ਨਾਲ ਜੁੜੇ।
ਹੂੰ ਹੂੰ ਹੂੰ
ਇਹ ਵੀ ਗੱਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਹਿਣੀ ਸ਼ੁਰੂ ਕਰ ਦਿੱਤੀ ਹੈ ਵੀ ਜੇ ਹੋਰ ਪੰਥਕ ਧਿਰਾਂ ਜਿਹੜੀਆਂ ਨੇ ਉਹ ਆਪਣਾ ਕੈਂਡੀਡੇਟ ਦੂਸਰਾ ਨਾ ਖੜਾ ਕਰਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਜਿੱਤਣਾ ਸੀ।
ਹੂੰ ਹੂੰ ਹੂੰ
ਸੋ ਕਹਿ ਸਕਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆ ਇੱਕ ਉਭਾਰ ਆਇਆ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਤਰਨਤਾਰਨ ਦੀ ਇਲੈਕਸ਼ਨ ਨੇ ਇੱਕ ਆਕਸੀਜਨ ਦਿੱਤੀ ਹੈ ਵੀ ਲੋਕ ਹੁਣ ਜੁੜ ਰਹੇ ਨੇ ਅਕਾਲੀ ਦਲ ਨਾਲ।
ਬਿਲਕੁਲ
ਇਹਦੇ ਲਈ ਸੁਖਬੀਰ ਬਾਦਲ ਦੇ ਹੱਥ ਮਜ਼ਬੂਤ ਹੋਏ ਲੱਗਦੇ ਨੇ।
ਬਿਲਕੁਲ ਸਰ। ਤੇ ਸਰ, ਕਾਂਗਰਸ ਚੌਥੇ ਨੰਬਰ ਤੇ ਆ ਗਈ, ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ, ਕੀ ਕਹਿਣਾ ਚਾਹੋਗੇ ਤੇ?
ਦੇਖੋ, ਕਾਂਗਰਸ ਜਿਹੜੀ ਕਹਿ ਰਹੀ ਹੈ ਵੀ 2027 ਚ ਅਸੀਂ ਆਪਣੀ ਸਰਕਾਰ ਬਣਾਉਣੀ ਹੈ, 4-5 ਮੁੱਖ ਮੰਤਰੀ ਵੀ ਬਣਨ ਨੂੰ ਤਿਆਰ ਨੇ ਔਰ ਲੋਕ ਸਭਾ ਦੇ ਇਲੈਕਸ਼ਨ 'ਚ ਜਿਹੜੀ ਕਾਂਗਰਸ ਨੇ 13 ਵਿੱਚੋਂ 7 ਸੰਸਦ ਮੈਂਬਰ ਜਿਤਾਏ ਸੀ, ਅੱਜ ਉਹਦੀ ਜ਼ਮਾਨਤ ਜ਼ਬਤ ਹੋ ਗਈ, ਚੌਥੇ ਨੰਬਰ ਤੇ ਰਿਹਾ ਔਰ ਵੋਟਾਂ ਪਈਆਂ ਕੇਵਲ ਕਾਂਗਰਸ ਦੇ ਉਮੀਦਵਾਰ ਨੂੰ 15,078।
ਹੂੰ ਹੂੰ ਹੂੰ
ਇਸ ਮੁੱਦੇ ਤੇ ਪਾਰਟੀ ਨਹੀਂ ਹਾਰੀ, ਇਹ ਕਿਹਾ ਜਾ ਰਿਹਾ, ਪਾਰਟੀ ਦੇ ਅੰਦਰ ਵੀ ਇਹ ਗੱਲ ਕਹੀ ਜਾ ਰਹੀ ਹੈ ਵੀ ਪ੍ਰਧਾਨ ਰਾਜਾ ਵੜਿੰਗ ਹਾਰਿਆ ਜਾਂ ਰਾਜਾ ਵੜਿੰਗ ਦੀ ਵਜ੍ਹਾ ਕਰਕੇ ਪਾਰਟੀ ਨੂੰ ਜ਼ਮਾਨਤ ਜ਼ਬਤ ਕਰਾਉਣੀ ਪਈ ਹੈ।
ਹੂੰ ਹੂੰ
ਐਕਚੁਅਲੀ ਇਲੈਕਸ਼ਨ ਤੋਂ ਦੌਰਾਨ ਅਖੀਰਲੇ ਪੜਾਅ 'ਚ ਰਾਜਾ ਵੜਿੰਗ ਨੇ ਜਿਹੜੇ ਕੁਝ ਸ਼ਬਦਾਵਲੀ ਬੂਟਾ ਸਿੰਘ ਵਿਰੁੱਧ ਜਾਂ ਹੋਰ ਮੁੱਦਿਆਂ ਤੇ ਬੋਲੀ ਸੀ, ਇੱਕ ਦੋ ਬੱਚੇ ਸੀ ਸਿੱਖ, ਉਹਨਾਂ ਦੇ ਜੂੜੇ ਤੇ ਹੱਥ ਰੱਖ ਕੇ ਕੁਝ ਬੋਲੇ ਸੀ, ਉਹਨੂੰ ਲੈ ਕੇ ਇੱਕ ਵੱਡੇ ਵਿਵਾਦ ਖੜੇ ਹੋਏ ਸੀ ਔਰ ਖਾਸ ਕਰਕੇ ਬੂਟਾ ਸਿੰਘ ਨੂੰ ਜਿਹੜੇ ਸ਼ਬਦ ਬੋਲੇ ਸੀ ਉਹਦੇ ਨਾਲ ਦਲਿਤ ਭਾਈਚਾਰਾ ਵੱਡੇ ਪੱਧਰ ਤੇ ਨਾਰਾਜ਼ ਸੀ।
ਹੂੰ
ਸੋ ਜਿਹੜੀ ਕਾਂਗਰਸ ਦੀ ਜ਼ਮਾਨਤ ਜ਼ਬਤ ਹੋਈ ਹੈ, ਲੱਗਦਾ ਇਹ ਰਾਜਾ ਵੜਿੰਗ ਨੂੰ ਮਹਿੰਗੀ ਪੈ ਸਕਦੀ ਹੈ, ਉਹਦੀ ਪ੍ਰਧਾਨਗੀ ਨੂੰ ਵੀ ਖਤਰਾ ਹੋ ਸਕਦਾ।
ਬਿਲਕੁਲ
ਔਰ ਰਾਜਾ ਵੜਿੰਗ ਇਸ ਹਾਰ ਨਾਲ ਬਹੁਤ ਕਮਜ਼ੋਰ ਪਿਆ ਔਰ ਜਿਹੜੇ ਉਹਦੇ ਵਿਰੋਧੀ ਧਿਰ ਨੇ ਉਹਨਾਂ ਨੂੰ ਹੁਣ ਬਲ ਮਿਲਿਆ। ਇਸ ਕਰਕੇ ਇਹ ਸਾਰੀ ਕਾਂਗਰਸ ਦੀ ਜਿਹੜੀ ਜ਼ਮਾਨਤ ਜ਼ਬਤ ਹੋਈ ਹੈ, ਕਿਹਾ ਜਾ ਸਕਦਾ ਵੀ ਇਹਦੀ ਸਾਰੀ ਗਾਜ ਰਾਜਾ ਵੜਿੰਗ ਤੇ ਡਿੱਗ ਸਕਦੀ ਹੈ।
ਬਿਲਕੁਲ ਸਰ। ਤੇ ਸਰ, ਭਾਰਤੀ ਜਨਤਾ ਪਾਰਟੀ ਦੀ ਵੀ ਜਿਹੜੀ ਜ਼ਮਾਨਤ ਜ਼ਬਤ ਹੋਈ ਹੈ, ਉਹਦਾ ਭਵਿੱਖ ਕੀ ਕਹਿ ਸਕਦੇ ਹੋ ਪੰਜਾਬ 'ਚ?
ਦੇਖੋ, ਭਾਜਪਾ ਬੜੀ ਚੜ੍ਹਤ ਸੀ, ਭਾਜਪਾ ਨੂੰ ਲੱਗਦਾ ਸੀ ਵੀ ਅਸੀਂ ਬੜੇ ਪੈਰ ਪਸਾਰ ਲਿਆ, ਵੱਡੇ ਵੱਡੇ ਸਿੱਖ ਜਿਹੜੇ ਪਿਛਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਸੀ ਔਰ ਭਾਰਤੀ ਜਨਤਾ ਪਾਰਟੀ ਨੇ ਵੱਡੇ ਪੱਧਰ ਤੇ ਚੋਣ ਪ੍ਰਚਾਰ ਕੀਤਾ।
ਹੂੰ
ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ, ਸਾਰੇ ਉੱਥੇ ਚੋਣ ਪ੍ਰਚਾਰ ਕਰਨ ਆਏ, ਪਰ ਵੋਟਾਂ ਪਈਆਂ 6239 ਔਰ ਬੁਰੀ ਤਰ੍ਹਾਂ ਜ਼ਮਾਨਤ ਜ਼ਬਤ ਹੋਈ।
ਹੂੰ ਬਿਲਕੁਲ।
ਸੋ ਇਸ ਗੱਲ ਨੂੰ ਲੈ ਕੇ ਬੀਜੇਪੀ ਨੂੰ ਹੁਣ ਐਨਾਲਿਸਿਸ ਕਰਨਾ ਪਊਗਾ ਵੀ ਉਹ ਜਿਹੜੀ ਮਿੱਥ ਹੈ ਆਮ ਪੰਜਾਬੀਆਂ ਵਿੱਚ ਵੀ ਭਾਰਤੀ ਜਨਤਾ ਪਾਰਟੀ ਤੇ ਪੰਜਾਬ ਦੀ ਦੋਖੀ ਪਾਰਟੀ ਹੈ, ਉਹ ਮਿੱਥ ਨੂੰ ਕਿਵੇਂ ਦੂਰ ਕਰਨਾ, ਕਿਉਂਕਿ ਰਵਨੀਤ ਬਿੱਟੂ, ਇਹਨਾਂ ਦੇ ਪ੍ਰਧਾਨ ਅਸ਼ਵਨੀ ਸ਼ਰਮਾ, ਉਹ ਬੜੇ ਜ਼ੋਰ ਨਾਲ ਇਹ ਕਹਿੰਦੇ ਨੇ ਵੀ 2027 ਚ ਆਪਣੇ ਬਲਬੂਤੇ ਤੇ ਚੋਣ ਲੜ ਕੇ ਸਰਕਾਰ ਬਣਾਵਾਂਗੇ।
ਹੂੰ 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 ਹੂੰ
ਕੀ ਜਿਹੜੀ ਤਰਨਤਾਰਨ ਦੇ ਰਿਜ਼ਲਟ ਆਏ ਨੇ ਉਹ ਕੀ ਸੰਕੇਤ ਦਿੰਦੇ ਨੇ, 2027 ਚ ਭਾਜਪਾ ਦੇ ਪੈਰ ਲੱਗਣਗੇ। ਸੋ ਭਾਜਪਾ ਨੂੰ ਵੀ ਇਸ ਇਲੈਕਸ਼ਨ ਵਿੱਚੋਂ ਬਹੁਤ ਵੱਡਾ ਇੱਕ ਮੈਸੇਜ ਮਿਲਿਆ ਵੀ ਆਪਣੇ ਨਜ਼ਰੀਏ ਨੂੰ ਚੇਂਜ ਕੀਤਾ ਜਾਵੇ, ਪਹਿਲਾਂ ਪੰਜਾਬ ਨਾਲ ਜੁੜਨ ਦਾ ਯਤਨ ਕੀਤਾ ਜਾਵੇ, ਜਿੱਤਾਂ ਲੱਗਦਾ ਬਾਅਦ 'ਚ ਹੀ ਹਾਸਲ ਹੋਣਗੀਆਂ।
ਹੂੰ ਬਿਲਕੁਲ ਸਰ। ਤੇ ਸਰ, ਪੰਥਕ ਪਾਰਟੀ ਤੇ ਜਿਹੜੇ ਉਮੀਦਵਾਰ ਮਨਦੀਪ ਸਿੰਘ, ਉਹਨਾਂ ਨੂੰ ਵੀ ਖੂਬ ਵੋਟਾਂ ਮਿਲੀਆਂ ਨੇ, ਇਹਦੇ ਤੇ ਕੀ ਕਹੋਗੇ?
ਦੇਖੋ, ਪੰਥਕ ਪਾਰਟੀ ਦੇ ਉਮੀਦਵਾਰ ਮਨਦੀਪ ਸਿੰਘ ਨੂੰ ਵੋਟਾਂ ਤੇ ਪਈਆਂ ਬਹੁਤ, ਪਰ ਲੋਕ ਸਭਾ ਦੀ ਇਲੈਕਸ਼ਨ 'ਚ ਅੰਮ੍ਰਿਤਪਾਲ ਸਿੰਘ ਜਿੱਤੇ ਸੀ, ਸਰਬਜੀਤ ਸਿੰਘ ਜਿੱਤੇ ਸੀ, ਬਹੁਤ ਵੱਡੇ ਮਾਰਜਨ ਨਾਲ ਜਿੱਤੇ ਸੀ, ਉਹਨਾਂ ਨੇ ਵੱਡੇ ਵੱਡੇ ਥੰਮ ਹਿਲਾ ਕੇ ਰੱਖਤੇ ਸੀ।
ਹੂੰ
ਜੇ ਕੰਪੈਰੀਟਿਵਲੀ ਦੇਖੀਏ ਤੇ ਫਿਰ ਇਹ ਕਹਿ ਸਕਦੇ ਹਾਂ ਵੀ ਭਾਵੇਂ ਵੋਟਾਂ ਤੇ ਮਨਦੀਪ ਸਿੰਘ 19,620 ਲੈ ਗਿਆ, ਪਰ ਉਹ ਉਭਾਰ ਜਿਹੜਾ ਆ ਉਹ ਕਿਤੇ ਹੇਠਾਂ ਆਇਆ ਲੱਗਦਾ।
ਹੂੰ
ਸੋ ਲੱਗਦਾ ਇਹ ਹੈ ਵੀ ਪੰਜਾਬ ਦੇ ਲੋਕਾਂ ਨੇ ਜਿਹੜੇ ਇਹ ਪੰਥਕ ਧਿਰਾਂ ਨੇ, ਜਿਨ੍ਹਾਂ ਨੂੰ ਪੰਥਕ ਧਿਰ ਕਿਹਾ ਜਾਂਦਾ, ਜਿਹੜੇ ਇੱਕ ਵੱਖਰੇ ਅੰਦਾਜ਼ ਨਾਲ ਚੱਲਦੇ ਨੇ, ਤਰਨਤਾਰਨ ਜਿਹੜਾ ਪੰਥਕ ਹਲਕਾ ਔਰ ਉਸ ਪੰਥਕ ਹਲਕੇ ਵਿੱਚੋਂ ਪੰਥਕ ਧਿਰਾਂ ਦੇ ਉਮੀਦਵਾਰ ਦਾ ਹਾਰਨਾ, ਇਹ ਲੱਗਦਾ ਵੀ ਸ਼ਾਇਦ ਲੋਕਾਂ ਨੇ ਆਪਣੀ ਸੋਚ ਚੇਂਜ ਕੀਤੀ ਹੈ।
ਹੂੰ ਹੂੰ।